ਸਾਰੇ ਵੀਰਾਂ ਦੇ।
ਹੈਲੋ, ਪੂਰਾ ਆਇਆ। ਮਿੱਠਾ ਮਿੱਠਾ ਲੱਗ ਰਿਹਾ ਇਹਨੂੰ ਕਾਫਾ, ਮਿੱਠਾ ਮਿੱਠਾ ਲੱਗ ਰਿਹਾ,
ਇੱਧਰ ਜਾਇਆ ਕਰੇ ਬੈਠੂ ਕੁੱਤੇ ਤੇ ਉਧਰ ਜਾਇਆ ਕਰੇ ਕੁੱਤੀ।
ਮਿੱਠਾ ਮਿੱਠਾ ਲੱਗ ਰਿਹਾ, ਮਿੱਠਾ ਮਿੱਠਾ ਮਿੱਠਾ।
ਮੈਂ ਗਲਾਸ ਲੈ ਗਿਆ ਸੀ, ਮੇਰੇ ਪਾਥੀਆਂ ਕਾ ਲਿਆਉਣੀਆਂ। ਪੁੱਤ ਬਣ ਕੇ ਲੈ ਜਾ ਖੜੇ ਮੈਂ ਆਪਣਾ ਪਿੱਛੇ ਥੱਲੇ ਗੋਹਾ ਪਿਆ ਸੁਖਮਾਨ ਥੱਲੇ ਥੱਲੇ।
ਆਜ ਨੀਂਦ ਆ ਗਈ।
ਉਦੋਂ ਲਾਣੀ ਸੀ ਵੇ ਦਸਮਨ ਗਿਆ ਸਾਡਾ ਸਕੂਟਰ ਲੈ ਕੇ ਤੇ ਮੰਗਰੇ ਮੰਗ।
ਕਿਵੇਂ ਝੁੰਡ ਬਣਾ ਲਿਆ, ਕਿਵੇਂ ਝੁੰਡ ਬਣਾ ਲਿਆ। ਇਹ ਰਹਿ ਗਈ, ਨੀਂਦ ਰਹਿ ਗਈ। ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਬਿੱਲੂ ਆ ਜਾਓ।
ਇਹ ਵੇਲੇ ਤਾਂ ਘੱਟ ਜੁੜਦੇ ਨੇ ਬੰਦੇ। ਹੂੰ ਪਰਾਲੀ ਦਾ ਲਾਈਵ ਕਰ ਦਾਂਗੇ।
ਲਾਈਵ ਚੱਲ ਪਿਆ ਤੁਹਾਡਾ, ਤੁਹਾਡਾ ਲਾਈਵ ਚੱਲ ਪਿਆ, ਤੁਹਾਡਾ ਲਾਈਵ ਲਾਈਵ ਚੱਲ ਪਿਆ, ਲਾਈਵ ਲਾਈਵ ਲਾਈਵ। ਆ ਜਾਓ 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 ਆ ਜਾਓ। ਨੀ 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 ਨੀ। ਆ ਜਾਓ ਆ ਜਾਓ ਆ ਜਾਓ। ਆਈ ਬਿੱਲੋ ਤੂੰ ਵੀ।
ਸਾਰਾ ਦੁੱਧ ਚੁੰਗ ਜਾਂਦੀ ਹੈ।
ਅੰਗੜਾਈਆਂ ਨਾਲ ਲੱਗ ਰਹੀ ਹੈ ਹੁਣ।
ਆਏ ਅੰਦਰ ਚੱਲੀਏ।
ਆਂਦੀ ਨਹੀਂ ਇਹ ਅੰਦਰ ਚਲਾ। ਆ ਜਾ
ਅੱਛਾ, ਉਹ
ਆ ਜਾ ਆ ਜਾ ਆ ਜਾ।
ਹੈ ਕੀ ਕਰੀ ਜਾਂਦੇ ਹੋ? ਅੱਜ ਇਹਨਾਂ ਨੂੰ ਲੱਸੀ ਲੁੱਸੀ ਦਿੱਤੀ ਹੈ ਨਹੀਂ।
ਉਹ ਨਿੰਦਰ ਪਰਾਲੀ ਕਟਾ ਕੇ ਨਹੀਂ ਆਈ ਹੈਗੀ, ਪਰਾਲੀ ਦਾ ਲਾਈਵ ਚੱਲ ਰਿਹਾ ਅੰਦਰ।
ਪਰਾਲੀ ਆਏ ਦਿਖਾਉਣਾ ਤੁਹਾਨੂੰ ਅੰਦਰ ਪਰਾਲੀ ਕੁੱਟ ਰਹੇ ਨੇ ਹਰੇ ਦੇ ਵਿੱਚ। ਛਕਦੀਆਂ ਨੇ ਪੂਰਾ ਇਹਨੂੰ, ਨਾਲੇ ਤਾਂ ਤੂੜੀ ਦੀ ਬਚਤ ਹੈ। ਪਰਾਲੀ ਪਾਉਣਾ ਜੀ, ਪਰਾਲੀ ਪਸ਼ੂਆਂ ਨੂੰ ਤੂੜੀ ਦੀ ਬਚਤ ਹੁੰਦੀ ਹੈ। ਆਹ ਸਰੋਂ ਆ,
ਡੰਬਲ ਕਿੱਧਰ ਆ?
ਹੂੰ
ਡੰਬਲਾ
ਨੰਬਰ ਕਿਹੜਾ ਪਤਾ ਨਹੀਂ।
ਕਿਹੜਾ ਖਾਸ ਕਰਾ।
ਆ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣੀ ਰੀਟਾ ਦੀ ਕੱਟੀ, ਕਰੋ ਚੈੱਕ। ਪਰਾਲੀ ਪਾਉਂਦੇ ਆ, ਫੀਡ ਵਰਤਦੇ ਆਪਾਂ ਜਿਹੜੀ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਫੀਡ ਆਪਾਂ ਸਖੀ ਦੀ ਵਰਤਦੇ ਆ, ਬਹੁਤ ਵਧੀਆ। ਕੱਲ੍ਹ ਹੀ ਅਸੀਂ ਕੱਲ੍ਹ ਮੰਗਾਏ ਸੀ ਗੱਟੇ, ਸੈਗ ਕੰਪਨੀ ਦੀ ਹੈ, ਸੈਗ ਦੀ ਪੰਜਾਹ ਕਿੱਲੋ ਦੀ ਬੋਰੀ ਹੈ, ਪੰਦਰਾਂ ਸੌ ਰੁਪਈਏ ਦੀ।
ਲੈ ਲਿਆ ਰੱਸੇ ਇਹਨਾਂ ਦੇ ਚੱਕ ਜਾਂਦਾ।
ਪਰਾਲੀ ਬਈ ਤੂੜੀ ਪਸ਼ੂ ਵੱਧ ਹੋ ਗਿਆ ਐਤਕੀ, ਗਾਹਾਂ ਨੂੰ ਤੂੜੀ ਵੱਧ ਉਹ ਕਰਾਂਗੇ, ਤੂੜੀ ਘੱਟ ਗਈ ਤੀ, ਪਰਾਲੀ ਪਾ ਦਿੰਦੇ ਹਾਂ। ਕਿੱਲੇ ਦੀ ਪਰਾਲੀ ਮੁੱਲ ਲੈ ਲਈ ਸੀ।
ਚੱਕਦੀ ਹੈ ਪਰਾਲੀ, ਖਾਂਦੇ ਵੱਧ ਨੇ।
ਉਹ ਤਾਂ ਖਾਂਦੀਆਂ ਦਾ ਪਰਾਲੀ ਨੂੰ ਵੀ ਬਹੁਤ ਨੇ, ਕੋਈ ਚੱਕਰ ਹੀ ਨਹੀਂ ਹੈਗਾ। ਪਹਿਲਾਂ ਚਾ ਚਾਰ ਦੀ ਚਾਰ ਚਾਰ ਵੀ ਮੁੱਕ ਗਿਆ, ਦੋ ਕਿੱਲਿਆਂ ਦਾ ਚਾਰ ਪਾਇਆ ਹੋਇਆ ਸੀ। ਮਾੜਾ ਮੋਟੀ ਫਰਕ ਪੈਂਦਾ, ਬਾਹਲਾ ਦੁੱਧ ਦਾ ਫਰਕ ਨਹੀਂ ਪੈਂਦਾ ਹੈਗਾ। ਪਰਾਲੀ ਨਾਲ ਬਾਹਲਾ ਚੱਕਰ ਨਹੀਂ ਆ, ਬਾਹਲੀ ਨਹੀਂ ਪਾਉਂਦੇ ਹੈਗੇ ਵੀ, ਮਤਲਬ ਵਿੱਚ ਤਾਂ ਤੂੜੀ ਵੀ ਮਿਕਸ ਕਰਦੇ ਆ, ਨਿਰੀ ਪਰਾਲੀ ਵੀ ਨਹੀਂ ਪਾਉਂਦੇ ਹੈਗੇ। ਉਹ ਐ ਵੀ ਜਿਵੇਂ ਆਪਣਾ ਹਰਾ ਹੋ ਜਾਂਦਾ, ਹਰਾ ਵਧ ਜਾਂਦਾ, ਹਰੇ 'ਚ ਹੀ ਕੁੱਟਦੇ ਆ। ਹਰਾ ਜਿਹਾ ਕੁੱਟ ਕੇ ਵਿੱਚ ਨਾਲੇ ਪਰਾਲੀ ਮਿਕਸ ਕਰ ਦਿੰਦੇ ਆ, ਉਹਦੇ ਨਾਲ ਐ ਬਾਹਲਾ ਚੱਕਰ ਨਹੀਂ ਹੈਗਾ। ਦੁੱਧ ਘਟਦੀਆਂ ਨਹੀਂ ਹੈਗੀਆਂ, ਫਰਕ ਨਹੀਂ ਪੈਂਦਾ ਹੈਗਾ ਮੱਝਾਂ ਨੂੰ। ਮੱਕੀ ਦਾ ਅਚਾਰ ਬਾਈ ਪਾਇਆ ਸੀ, ਉਹ ਚਾਰਾ ਹੁਣੀ ਦਸ ਕੁ ਦਿਨ ਹੋਏ ਨੇ, ਉਹ ਮੁੱਕ ਗਿਆ। ਹੁਣ ਮੰਗਵਾਉਂਦੇ ਆ, ਗੰਢਾਂ ਮੰਗਵਾਵਾਂਗੇ। ਜੇ ਪਤਾ ਹੈ ਗੰਢਾਂ ਵਾਲੇ ਦਾ ਨੰਬਰ ਦੇ ਦਿਓ ਕਿਸੇ ਦਾ ਵੀ ਵਧੀਆ ਕਿੱਥੋਂ ਮਿਲਦਾ ਸਾਇਲੇਜ। ਅਸੀਂ ਪੁੱਛਿਆ ਸੀ ਬਾਈ, ਸੱਤ ਸੱਤ ਹਜ਼ਾਰ ਸੱਤ ਹਜ਼ਾਰ ਦਾ ਮਤਲਬ ਦਸ ਕੁਆਂਟਲ, ਸੱਤ ਸੌ ਰੁਪਈਏ ਕੁਆਂਟਲ ਹੈ। ਆਪਣਾ ਏਰੀਆ ਮਾਨਸਾ ਬਰੇਟੇ ਲਵੇ ਆ, ਚੱਕ ਲਈ ਸ਼ੇਰ ਪਿੰਡ। ਆਹ ਕਰੋ ਆਪਣੇ ਕੱਟਰੂ ਚੈੱਕ।
ਭੂਖੀਆਂ ਚਾਰ ਦੀਆਂ ਭੂਖੀਆਂ ਕਰ ਕਰ ਆਵੇ
ਆਹ ਆਪਣੀ ਹੈਗੀ ਆ ਕੰਡੇ ਵਾਲੇ ਦੀ ਕੱਟੀ, ਬਹੁਤ ਵਧੀਆ। ਆਹ ਆਪਣਾ ਬੂਰਾ ਆ ਗਿਆ। ਆਹ ਕੱਟੀ ਦੀ ਗਰੋਥ ਚੈੱਕ ਕਰੋ ਤੁਸੀਂ, ਐਚ ਐਲ ਡੀ ਵੀ ਦੀ ਹੈ।
ਆਰਡਰ ਤੇ ਖੜਾ ਦੀ
ਹੈਗੇ ਨੇ ਬਈ ਅੱਠ ਕਿੱਲੇ। ਪਾਇਆ ਸੀ ਚਾਰ ਚਾਰ ਬਾਈ, ਵੱਧ ਪਾ ਦਿਆ ਕਰੀਏ ਥੋੜ੍ਹਾ ਜਿਹਾ, ਹੁਣ ਘੱਟ ਪਾਇਆ ਕਰਾਂਗੇ।
ਤੜਕੀ ਆ
ਆਹ ਮੱਝ ਦੇ ਰਹਿ ਗਏ ਸੂਣ ਦੇ ਇੱਧਰ। ਕਿੰਨੇ ਕੁ ਦਿਨ ਰਹਿ ਗਏ ਤੇ ਸੂਣ ਦੇ?
ਸੱਤ ਇਹਦੇ ਰਹਿ ਗਏ ਸੱਤ ਦਿਨ
ਸੱਤ ਦਿਨ ਰਹਿ ਗਏ ਸੂਣ ਦੇ।
ਪੂਰੇ ਦਿਨ।
ਇਹਦੀ ਇਹ ਹੁਣ ਦੂਜੇ ਸੂਏ ਸੂਗੀ। ਇਹਦੀ ਪਹਿਲਾਂ ਵਾਲੀ ਕੱਟੀ ਦਿਖਾਉਣਾ ਤੁਹਾਨੂੰ ਆਪਾਂ, ਪਹਿਲਾਂ ਵਾਲੀ ਕੱਟੀ ਇਹਦੀ ਆਹ ਹੈ।
ਹਾਏ ਅਜੇ ਪਹਿਲਾਂ ਹੀ ਕੱਟੀ ਇਹ। ਹਾਂ, ਇਹਦਾ ਦੋ ਸਿਸਟਰਾਂ ਹੋ ਜਾਣਗੀਆਂ ਹੁਣ, ਇਹ ਵੀ ਦੋ ਸਿਸਟਰਾਂ ਹੋ ਜਾਣਗੀਆਂ ਹੁਣ। ਤੇਰੀ ਕੰਦੂ ਉਹ ਵੀ ਦੋ ਸਿਸਟਰਾਂ, ਉਹ ਵੀ ਦੋ ਸਿਸਟਰਾਂ, ਇਹ ਕੱਲੀ ਸਿਸਟਰ ਹੈ,
ਪਸ਼ੂ ਵੱਧ ਗਏ ਬਈ, ਹੁਣ ਗਾਹਾਂ ਵੱਧ ਹੀ ਪਾਵਾਂਗੇ ਚਾਰ ਚਾਰ ਤਾਂ।
ਇਹ ਕੱਲੀ ਸਿਸਟਰ ਹੈ।
ਆਹ ਦੇਖ, ਆਹ ਮਿਕਸ ਕਰਦੇ ਆ ਵਿੱਚ ਤੂੜੀ।
ਇਹ ਦੋ ਭੈਣ ਭਰਾ ਹੋ ਗਏ। ਇਹ ਵੀ ਕੱਲਾ ਭਰਾ ਹੈ,
ਪਰਾਲੀ ਤਾਂ ਘੱਟ, ਪਰਾਲੀ ਤਾਂ ਘੱਟ ਹੁੰਦੀ ਹੈ ਹਰੇ ਕਰਕੇ ਵੀ।
ਨੰਬਰ ਵੀ ਕੱਲਾ ਭਰਾ ਹੈ। ਹਲੇ
ਹੁਣ
ਕਾਹਦੇ ਪਤਾ ਇਹ ਕੱਲਾ ਭਰਾ ਹੈ, ਇਹ ਭੈਣ ਭਰਾ ਨੇ, ਇਹ ਕੱਲੀ ਸਿਸਟਰ ਕੱਲਾ ਉਹ ਦੋ
ਹਰਾ ਵੀ ਫਿਰ ਬੀਜਿਆ ਹੋਇਆ ਹਰਾ ਨਹੀਂ ਹੋਇਆ ਹੈਗਾ, ਅੱਧਾ ਕਿੱਲਾ ਲਾਇਆ ਤੀ, ਮਗਰੋਂ ਹਰਾ ਨਹੀਂ ਫੁੱਟਿਆ ਹੈਗਾ। ਐਤਕੀ ਤਾਂ ਜਮੀ ਘਾਟਾ ਪੈ ਰਿਹਾ। ਆਪਣੀ ਡੇਅਰੀ ਵੀ ਆਪਦੀ ਹੈ ਦੁੱਧ ਵਾਲੀ।
ਫੁੱਲੜੇ ਵਾਲੀ ਮੈਂ ਖੜਾ ਕੇ ਦੋਨੇ ਕੱਟੀ ਇਧਰ ਕੀ ਇਧਰ ਦੋਨੇ ਹੈ, ਦੋਨੇ ਮਾਂ ਤੀਨੇ ਮਾਂ ਬੇਟੀ ਹੈ। ਇਹ ਹੈ ਤੀਨੇ ਮਾਂ ਬੇਟੀ।
ਚੱਲ ਚੱਲ ਬਿੱਲੋ ਬਿੱਲੋ ਚੱਲ। ਓਏ ਓਏ ਓਏ, ਲੱਗਦੀ ਹੈ ਸੱਤ ਦਿਨਾਂ ਦੀ ਕੱਟੀ ਹੈ।
ਕਰੋ ਚੈੱਕ ਬਈ, ਸੱਤ ਦਿਨਾਂ ਦੀ ਦੁੱਧ ਦਾ ਸਾਰਾ ਪੀ ਜਾਂਦੀ ਹੈ।
ਨਾ ਇਹਨੂੰ ਮੋਕ ਲੱਗੇ, ਸਾਰਾ ਦੁੱਧ ਪੀ ਜਾਂਦੀ ਹੈ। ਪੰਦਰਾਂ ਲੀਟਰ ਪੰਦਰਾਂ ਲੀਟਰ ਦੁੱਧ ਪੀ ਜਾਂਦੀ ਹੈ ਇਹ।
ਹਾਂ ਬੂਰੇ,
ਆ ਜਾ ਗੁਰੂ ਅੰਤੂ, ਗੁਰੂ ਅੰਤੂ ਪੂਰੀ
ਆਹ ਦੇਖੋ,
ਆਜਾ ਬੇਟੇ,
ਆਹ ਆਪਣੀ ਗੁੱਜਰਾਂ ਵਾਲੀ
ਆਜਾ ਬੇਟੇ, ਆਜਾ।
ਨਜ਼ਾਰੇ ਲੈਂਦੀਆਂ ਨੇ ਵਿੱਚ, ਕੱਟੀਆਂ ਖੁੱਲੀਆਂ ਫਿਰਦੀਆਂ ਨੇ।
ਡੰਗਰਾਂ ਦਾ ਘਰਾਣ।
ਹਾਂ, ਆਹ ਰੂਬੀ, ਇਹ ਹੀ ਸਾਡੀ ਰੂਬੀ ਹੈ। ਆਹ ਸਾਡੀ ਬਿੱਲੋ ਹੈ, ਆਹ ਸਾਡੀ ਨਿੰਦੋ ਹੈ, ਆਹ ਤੂਫਾਨ ਹੈ, ਆਹ ਗੱਬਰ ਹੈ। ਇਹਦਾ ਨਾਂ ਨਹੀਂ ਹਲੇ ਰੱਖਿਆ ਨਹੀਂ ਹੈਗਾ, ਇਹ ਜਮੀ ਬੀਤ ਗਿਆ, ਪਤਾ ਨਹੀਂ ਕੀ ਚੱਕਰ ਹੋ ਰਿਹਾ। ਡਾਕਟਰ ਨੂੰ ਵੀ ਦਿਖਾਇਆ ਸੀ ਇੱਕ ਵਾਰੀ, ਅਫਾਰਾ ਜਿਹਾ ਆ ਗਿਆ ਸੀ, ਮੁੜ ਕੇ ਸੈੱਟ ਹੀ ਨਹੀਂ ਹੋਇਆ ਹੈਗਾ। ਚੱਕ ਲਈ ਸ਼ੇਰ ਬਾਈ, ਮਾਨਸਾ ਜ਼ਿਲ੍ਹਾ, ਬਾਰਡਰ 'ਤੇ ਪਿੰਡ ਹੈ, ਹਰਿਆਣੇ ਦੇ ਬਾਰਡਰ 'ਤੇ। ਆਹ ਆਪਣੀ ਜਿਹੜੀ ਆਹ ਬਿੱਲੋ, ਇਹਦੀ ਭੈਣ ਹੈ ਇਹ। ਫਰਸ ਹੁਣ ਗਰਮੀ 'ਚ ਸੈਟਅਪ ਕਰਾਂਗੇ, ਜਿਹੜੀ ਉਹ ਆਪਣੀ ਸਾਰੀ ਉਹ ਕੰਧ ਹੈ, ਉਹਦੇ ਨਾਲ ਨਾਲ ਲੰਮੀ ਖੁਰਲੀ ਬਣਾਵਾਂਗੇ।
ਇਹਨੂੰ ਤਾਂ ਠੰਡ ਲੱਗ ਗਈ ਕੱਟੇ ਨੂੰ, ਇਹਨੂੰ ਤਾਂ ਠੰਡ ਲੱਗ ਗਈ ਕੱਟੇ ਨੂੰ। ਇਹ ਕਿੰਨਾ ਗੰਦਾ ਗੋਹਾ ਕਰਿਆ।
ਆਹ ਆਪਣੀ ਸਾਹੀਵਾਲ ਜਿਹੜੀ ਵੱਛੀ ਹੈ, ਇਹਦੇ ਵੀ ਬਈ ਟੀਕਾ ਭਰਾਇਆ ਹੋਇਆ, ਦੇਖੋ ਤਿੰਨ ਚਾਰ ਵਾਰੀ ਹੋ ਗਈ, ਹਿੱਲ ਜਾਂਦੀ ਹੈ, ਰਹੀ ਨਹੀਂ ਹੈਗੀ ਗੱਭਣ। ਬੂਰੀ ਦੀ ਹੀਟ ਟਾਲਤੀ ਤੀ। ਇੱਕ ਤਾਂ ਆਪਾਂ ਨੇ ਆਪਣੀ ਜੁਗਨੀ ਦੇ ਭਰਾ ਦਾ ਟੀਕਾ ਬਜਰੰਗੀ ਲਜਵਾਣਾ ਦਾ, ਨੀਲੀ ਦੇ ਭਰਾ ਦਾ ਬਾਦਲ ਦਾ, ਏ ਬੀ ਸੀ ਵਾਲਿਆਂ ਦਾ। ਆਹ ਜਿਹੜੀ ਆਪਣੀ ਵੱਡੀ ਮੱਝ ਹੈ, ਇਹਦੇ ਆਪਾਂ ਨੇ ਵੀਰਾਵਲੀ ਟੂ ਦਾ ਭਰਾ ਤਾ। ਇੱਕ ਹਰਿਆਣੇ 'ਚ ਲਾਡੋ ਦਾ ਜਿਹੜਾ ਕੱਟਾ, ਜਿਹੜਾ ਸਾਢੇ ਸੱਤ ਲੱਖ ਰੁਪਈਏ ਦਾ ਲਿਆ ਸੀ, ਸਾਢੇ ਸੱਤ ਲੱਖ ਦਾ ਲਿਆ ਸੀ ਬਈ ਇੱਥੇ ਆਪਣਾ ਫਤਿਹਾਬਾਦ ਕੋਲੇ। ਉਹਦਾ ਨਾਂ ਕਾਲਾ ਕਾਂਟਾ। ਉਹਦਾ ਵੀ ਟੀਕਾ ਭਰਾਵਾਂਗੇ, ਡਾਕਟਰ ਨੂੰ ਕਿਹਾ ਸੀ ਵੀ ਲਿਆ ਕੇ ਰੱਖੀ।
ਆ ਇਹਦੀ ਕੱਟੀ ਹੈ ਜੀ ਬਿੱਲੋ, ਇਹਦੇ ਟੀ ਇਹਦੇ ਭਰਾਵਾਂਗੇ ਆਪਾਂ ਸੀਮਨ। ਇੱਕ ਬੂਰੀ ਦੇ ਭਰਾਵਾਂਗੇ, ਬੂਰੀ ਦੇ ਦੱਸੋ ਵੀ ਕਿਹੜਾ ਟੀਕਾ ਭਰਾਈਏ। ਬੂਰੀ ਦੀ ਮੈਸਾਂ ਉਹ ਨਿੰਮ ਥੱਲੇ ਹੁੰਦੀਆਂ ਸੀ ਬਈ ਮੈਸਾਂ ਇਕੱਠੀਆਂ ਜ਼ਿਆਦੇ ਬੰਨਣ ਕਰਕੇ ਮੈਂਸ ਨੇ ਪੈਰ ਧਰਤਾ, ਤਾਂ ਕਰਕੇ ਇਹਦੀ ਪੂਛ ਉਹ ਹੋ ਗਈ। ਇਹਦੇ ਆਪਾਂ ਨੇ ਲਵਾਇਆ ਬਜਰੰਗੀ ਲਜਵਾਣਾ ਦਾ ਸੀਮਨ। ਇਹਦੀ ਕੱਟੀ ਆ ਨਿੰਦਰ। ਇਹ ਪਹਿਲਾਂ ਆਪਾਂ ਇਹਦੇ ਕੰਡੇ ਵਾਲੇ ਦਾ ਸੀਮਨ ਲਵਾਇਆ ਸੀ, ਤੁਸੀਂ ਕੱਟੀ ਦੇਖੀ ਹੋਊਗੀ ਵੀ ਦਿਖਾਈ ਸੀ। ਹੁਣ ਇਹਦੇ ਆਪਾਂ ਨੇ ਬਾਦਲ ਦਾ ਲਵਾਇਆ, ਏ ਬੀ ਸੀ ਵਾਲੇ ਦਾ। ਮਾਰਕਿੰਗ ਤਾਂ ਉਹਦੀ ਘੱਟ ਹੀ ਆਉਂਦੀ ਹੈ, ਊਂ ਦੁੱਧ ਵਾਲੀ ਲੈਣਾ। ਕੰਡੇ ਵਾਲੀ ਕੰਡੇ ਵਾਲੀ ਦੀਆਂ ਵੀ ਬਹੁਤ ਵਧੀਆ ਦੁੱਧ 'ਤੇ ਜਾਂਦੀਆਂ ਨੇ। ਬਾਕੀ ਹੁਣ ਬਾਦਲ ਦਾ ਰਿਜ਼ਲਟ ਲੈ ਕੇ ਦੇਖਾਂਗੇ। ਇਹਦੇ ਆਪਾਂ ਨੇ ਭਰਾਤਾ ਸਮੁੰਦਰ ਦਾ, ਇਹਨੂੰ ਵੀ ਦੋ ਕੁ ਮਹੀਨੇ ਹੋ ਗਏ ਲਗਭਗ। ਇਹ ਗੁੱਜਰਾਂ ਤੋਂ ਲਈ ਸੀ, ਅੰਮ੍ਰਿਤਸਰ ਸਾਈਡ ਤੋਂ ਆਉਂਦੇ ਹੁੰਦੇ ਨੇ ਆਪਣੇ ਏਰੀਏ 'ਚ ਇੱਧਰ ਗੋਬਿੰਦਪੁਰੇ। ਦੋ ਤਿੰਨ ਸੌ ਕਿੱਲਾ ਵਿਹਲਾ ਪਿਆ, ਉੱਥੇ ਚਾਰਨ ਆਉਂਦੇ ਹੁੰਦੇ ਨੇ, ਜੰਗਲ ਜਿਹਾ, ਫੈਕਟਰੀ ਲੱਗਣੀ ਤੇ ਉੱਥੇ। ਤੂੰ ਕੀ ਕਰਦੀ ਆ, ਮਗਰ ਮਗਰ ਫਿਰਦੀ ਆ ਰੂਬੀ? ਦੇਤਾ ਸਾਰਿਆਂ ਨੂੰ ਘਾਹ ਇਫੈਕਟਿਵ ਗੋਲਡ।
ਆਹ ਦੱਸੋ ਬਈ, ਸਰਕਾਰੀ ਟੀਕਿਆਂ ਦੇ ਧੌਲੇ ਜਿਹੇ ਪਤਾ ਨਹੀਂ ਕਾਹਤੋਂ ਆਉਂਦੇ ਨੇ। ਇੱਕ ਆ ਵੀ ਇਹਦੇ ਵੀ ਆ, ਇਹਦੇ ਵੀ ਐਵੇਂ ਨੇ, ਧੌਲੇ ਜਿਹੇ ਆ ਜਾਂਦੇ ਨੇ। ਦੇਖੋ ਜੀ,
ਤੂੜੀ ਨਹੀਂ ਪਾਉਂਦੇ ਚ ਪਾਵਾਂਗੇ ਉਹ।
ਤੂੜੀ ਮਿਕਸ ਕਰੋ ਇਹ 'ਚ,
ਤੂੜੀ ਵੀ ਪਊਗੀ।
ਘੱਟ ਪਾਇਆ ਕਰੋ, ਇਹ ਡੋਲ ਦਿੰਦੀਆਂ ਨੇ ਫਿਰ।
ਅੱਜ ਨਾ ਥੋੜੀ ਜਿਹੀ ਠੰਡ ਮਾਰਾ।
ਕਾਫ ਐਕਟਿਵ ਪਲੱਸ ਲਿਆਂਦਾ ਸੀ ਬਈ, ਤਿੰਨ ਲੀਟਰ 'ਚ ਪੈਕਿੰਗ 'ਚ ਸਸਤਾ ਪੈ ਗਿਆ ਜੀ। ਅਤੇ ਹੋਰ ਖਾਸੀਆਂ ਦਵਾਈਆਂ ਜਿਹੀਆਂ ਇਕੱਠੀ ਲੈ ਆਏ ਸੀ ਮੈਡੀਕਲ ਆਪਣੇ ਕੁੱਲਰੀਏ। ਜੇ ਆਪਾਂ ਊਂ ਕਿਸੇ ਆਮ ਮੈਡੀਕਲ ਤੋਂ ਲੈਂਦੇ ਹਾਂ, ਉਹ ਆਪਾਂ ਨੂੰ ਮਹਿੰਗਾ ਲਾਉਂਦੇ ਨੇ, ਮਿਸਤਰੀ ਜਾਂਦੇ ਨੇ ਵੈਲਡਿੰਗ ਕਰਨ, ਦਵਾਈਆਂ ਦਿਖਾਉਂਦੇ ਹਾਂ। ਅਤੇ ਜਿਹੜਾ ਆਪਾਂ ਦਾਣਾ ਪਾਉਂਦੇ ਹਾਂ ਮੈਸਾਂ ਨੂੰ, ਆਹ ਦੇਖੋ ਜੀ, ਇਹ 'ਚ ਹੈਗਾ ਆਪਣਾ ਛੋਲਿਆਂ ਦਾ ਖੰਡਾ, ਆਹ ਤੀ ਛੋਲ ਛੋਲਿਆਂ ਦਾ ਖੰਡਾ। ਆਹ ਹੈਗੀ ਆ ਬੜੇਵਿਆਂ ਦੀ ਖਲ, ਬੜੇਵਿਆਂ ਦੀ ਖਲ। ਆ ਗਿਆ ਕੈਲਸ਼ੀਅਮ ਸੈਗ ਦਾ, ਸਾਰੀ ਚੀਜ਼ ਆਪਾਂ ਸੈਗ ਦੀ ਵਰਤਦੇ ਹਾਂ। ਆਹ ਆ ਗਈ ਆਪਣੀ ਫੀਡ, ਆਹ ਦੇਖੋ ਜੀ। ਜਦੋਂ ਕਈ ਵਾਰੀ ਜਦੋਂ ਪਸ਼ੂ ਸੂੰਦੇ ਨੇ ਤਾਂ ਆਹ ਦੇ ਦਿਆ ਕਰੋ ਜੇਰ ਆਊਟ, ਜੇਰ ਜੂਰ 'ਚ ਪੈਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸੌ ਸੌ ਐਮ ਐਲ ਦੇ ਦੇ। ਆਹ ਜਿਵੇਂ ਆਪਣੇ ਉਹ ਕੱਟਾ ਆਪਣਾ ਥੋੜ੍ਹਾ ਜਿਹਾ ਐਕਟਿਵ ਘੱਟ ਸੀ, ਤਾਂ ਉਹਦੇ ਵਾਸਤੇ ਇੱਕ ਕਵਰ ਸੀ ਤੀ, ਇੱਕ ਇੱਥੇ ਹੋਰ ਪਈ ਸੀ ਸੀਸੀ, ਉਹ ਤੇਲ ਜਿਆਦੀ ਇੱਕ ਉਹ। ਆਹ ਆ ਗਈ ਆਪਣੀ ਡੀਵਰਮਿੰਗ ਕਰਨ ਵਾਸਤੇ ਸਾਰਿਆਂ ਦੀ, ਇਹ ਵੀ ਆਪਾਂ ਨੇ ਵੱਡੀ ਪੈਕਿੰਗ 'ਚ ਹੀ ਲਏ ਸੀ। ਅਤੇ ਆਹ ਜਿਵੇਂ ਆਪਣੀਆਂ ਸਾਲ ਸਾਲ ਡੇਢ ਸਾਲ ਦੀ ਕੱਟੀ ਹੁੰਦੀ ਹੈ, ਤਾਂ ਇਹ ਉਹਦੀ ਡੀਵਰਮਿੰਗ ਦੇ ਵਾਸਤੇ ਹੈ। ਜੇ ਗੋਲੀ ਗੋਲੀ ਨਾ ਲੈਂਦੀ ਹੋਵੇ ਤਾਂ ਇਹ ਦੇ ਦੇ।
ਅਤੇ ਆਹ ਆ ਗਿਆ ਬਰੂਟੋਨ, ਇਹ ਜਿਹੜੀਆਂ ਆਪਣੇ ਕਈ ਵਾਰੀ ਹਰਾ ਚਾਰਾ ਘੱਟ ਖਾਂਦੀਆਂ ਨੇ, ਇਹ ਉਹਦੇ ਵਾਸਤੇ ਹੈ। ਆਹ ਜੇ ਕਈ ਵਾਰੀ ਜਿਵੇਂ ਕੱਟਰੂ ਵੱਧ ਚੁੰਘ ਜਾਂਦਾ, ਅਫਾਰਾ ਫੂਰਾ ਆ ਜਾਂਦਾ, ਤਾਂ ਇਹ ਉਹਦੇ ਵਾਸਤੇ ਡਾਕਟਰ ਨੇ ਮੰਗਵਾਇਆ ਸੀ। ਇੱਕ ਦੋ ਟੀਕੇ ਜਿਹੇ ਲਾਏ ਸੀ ਅਫਾਰੇ ਫੂਰੇ ਨੂੰ। ਆ ਬਿਰਵਿਕ ਦੀ ਵੀ ਵਧੀਆ ਰਿਜ਼ਲਟ ਨੇ ਸਾਰੀ ਦਵਾਈ ਦੇ। ਅਤੇ ਆਹ ਆਪਣਾ ਦਾਣਾ, ਆਹ ਮਿਨਰਲ ਮਿਕਸਚਰ ਵਰਤਦੇ ਆ, ਇਹ ਵੀ ਸੈਕ ਦਾ। ਬਾਕੀ ਦੱਸਿਓ ਰਾਏ ਕਰਕੇ ਵੀ ਕਿਹੜੀ ਦਵਾਈ ਵਰਤਣੀ ਚਾਹੀਦੀ ਹੈ। ਆਹ ਪਾ ਤੀ ਤੂੜੀ, ਤੂੜੀ ਮਿਕਸ ਕਰਕੇ। ਹੁਣ ਇਹਨਾਂ ਨੂੰ ਉੱਤੇ ਕੁਛ ਕੁਛ ਨਹੀਂ ਲਾਉਂਦੇ ਹੈਗੇ, ਤੂੜੀ ਮਿਕਸ ਕਰਕੇ ਬਸ ਐਂ ਖਾ ਲੈਣਗੇ। ਇਹ ਤੋਂ ਬਾਅਦ ਜਦੋਂ ਧਾਰ ਕੱਢਾਂਗੇ ਉਦੋਂ ਪਾਵਾਂਗੇ ਆਪਾਂ ਜਿਹੜਾ ਦਾਣਾ ਪਾਇਆ ਹੋਇਆ, ਇਹ ਪਾਉਂਦੇ ਹਾਂ। ਬਾਕੀ ਤੁਸੀਂ ਰਾਏ ਦੇ ਦਿਓ ਵੀ ਕੀ ਪਾਈਏ ਇਹਦੇ ਨਾਲ ਦੁੱਧ ਵਧ ਜਾਣਾ। ਛੱਡ ਦੇ, ਲਾ ਲੈਣ ਦੇ ਮਾੜਾ ਜਿਹਾ, ਚੱਕੀ ਤੁਰੀ ਜਾਣਗੀਆਂ।
ਜੁਗਨੀ ਜੁਗਨੀ ਮੈਂ ਸੋਹਣਾ ਦੇ
ਇਹਦੇ ਵੀਰਾਂ ਵਾਲੀ ਟੂ ਦਾ ਭਰਾ ਹੈ ਜੀ।
ਮਰ ਗਈ। ਕਿਉਂ ਖੜੇ ਰਹਿੰਦੇ ਨੇ ਦੋਰੇ ਝੋਟੜੇ ਜਿਹੇ। ਬਿੱਲੋ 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 ਬੂਰੀ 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 ਬਿੱਲੋ ਬਿੱਲੋ। ਇਹ ਤਾਂ ਬਈ ਕਿੱਲਾ ਵੱਜਦੇ ਫਿਰ ਤੇ ਬਹੁਤ ਔਖਾ ਹੋ ਰਿਹਾ ਜੇ ਕਦੇ ਪਤਾ ਨਾ ਸੀ ਨਾ ਜੁਗਨੀ ਇਹ ਕਿੱਲਾ ਜਾਣੀ ਨਹੀਂ ਰਾਤ ਨੂੰ।